ਮਹਿੰਗਾ ਠੇਕਾ ਭਰ ਕੇ ਸਾਨੂੰ ਫਸਲ ਦਾ ਮੁੱਲ ਵਾੜੀ ਨਹੀਂ ਦੇ ਸਕਦੇ ਤੇ ਅਸੀਂ ਫਿਰ ਖਾਵਾਂਗੇ ਵੀ ਕੀ? ਸਾਡਾ ਠੇਕਾ ਹੀ ਨਹੀਂ ਪੂਰਾ ਹੋ ਸਕਦਾ। ਜਿਹੜੀ ਕਮਾਈ ਕਰਾਂਗੇ, ਉਹ ਸਾਡੀ ਰੇਤ 'ਚ ਰਲਦੀ ਹੈ। ਹੋਰ ਸਾਨੂੰ ਕੋਈ ਕੰਮ ਨਹੀਂ, ਅਸੀਂ ਤਾਂ ਮਿੱਟੀ ਨਾਲ ਘੋਲਣ ਵਾਲੇ ਲੋਕ ਆਂ। ਹਾਂ, ਜੱਟ ਭਾਈ ਲੋਕ ਆਂ, ਹਾਂ।
ਕਿਉਂਕਿ ਲੋਕੀ ਕਹਿੰਦੇ ਹੱਕ ਲੈਣ, ਹੱਕ ਕੀ, ਇੱਕ ਮੰਗ ਹੈ, ਇੱਕ ਫਸਲ ਦਾ ਰੇਟ ਹੀ ਹੈ।
ਹਾਂ, ਰੇਟ ਭਾਲਦੇ ਆ।
ਉਹ ਵਿੱਚ ਵੀ ਮੈਨੂੰ ਲੱਗਦਾ ਸਾਰਿਆਂ ਦਾ ਹੀ ਫਾਇਦਾ, ਜਿਹਦੇ ਕੋਲ ਹੈ ਜ਼ਮੀਨ ਉਹਦਾ ਹੀ ਫਾਇਦਾ, ਜਿਹਦੇ ਕੋਲ ਨਹੀਂ ਹੈ ਉਹਦਾ ਹੀ ਫਾਇਦਾ।
ਹਾਂ, ਵੀ ਅਸੀਂ ਚੁੱਲ੍ਹਾ ਕਿਵੇਂ ਤਪਾਵਾਂਗੇ ਜਦੋਂ ਸਾਨੂੰ ਜ਼ਮੀਨ ਦਾ ਹੀ ਰੇਟ ਨਾ ਮਿਲਿਆ, ਫਸਲ ਦਾ ਵੀ ਰੇਟ ਨਾ ਮਿਲਿਆ? ਅਸੀਂ ਬੱਚੇ ਕਾਹਦੇ ਨਾਲ ਪੜ੍ਹਾਵਾਂ ਲਿਖਾਵਾਂਗੇ? ਪੜ੍ਹਾਈ ਲਿਖਾਈ ਤੋਂ ਬਿਨਾਂ ਮੋਤੀਆਂ ਵਾਲੇ ਹੋਰ ਕੋਈ ਗੱਲ ਨਹੀਂ। ਹਾਂ, ਅੱਗੇ ਜ਼ਮਾਨਾ ਹੋਰ ਸੀ, ਹੁਣ ਜ਼ਮਾਨਾ ਬਹੁਤ ਖਤਰਨਾਕ ਆ ਤੇ ਹਰੇਕ ਚੀਜ਼ ਦੀ ਮਹਿੰਗਾਈ ਹੈ।
ਕਿਉਂਕਿ ਆਪਾਂ ਆਹ ਦੇਖ ਰਹੇ ਹਾਂ ਨਾ, ਦੇਖੋ ਕਿਸਾਨ ਵੀਰ ਖੜੇ ਆ, ਇੱਕ ਜਾਂ ਤਾਂ ਆਪਣਾ ਇੱਕ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਆ ਦਿੱਲੀ, ਹੈ ਨਾ? ਤੇ ਐਡਾ ਵੱਡਾ ਦੇਖੋ ਤਾਮ ਝਾਮ ਲਾ ਕੇ ਬੈਠੇ ਆ, ਤਾਂ ਇਹ ਤਾਂ ਫਿਰ ਗੱਲ ਠੀਕ ਨਹੀਂ ਹੈਗੀ, ਹੈ ਨਾ ਕਦੀ।
ਹਾਂ।
ਸੋ ਗੱਲ ਇਹ ਹੈ ਕਿ ਠੀਕ ਹੈ, ਜਦੋਂ ਕੋਈ ਜਿਹੜਾ ਪਰਿਵਾਰ ਦਾ ਮੁਖੀ ਹੁੰਦਾ ਹੈ, ਤਾਂ ਉਸ ਮੁਖੀ ਤੋਂ ਪਰਿਵਾਰ ਨੇ ਹਰ ਆਪਣੀ ਜਿਹੜੀ ਸਹੂਲਤ, ਹਰ ਆਪਣੀ ਇੱਛਾ ਜਿਹੜੀ ਪੂਰੀ ਕਰਨ ਵਾਸਤੇ ਚੀਜ਼ ਮੰਗਣੀ ਹੁੰਦੀ ਹੈ। ਸੋ ਇਸੇ ਤਰ੍ਹਾਂ ਜੇ ਪਰਿਵਾਰ ਦਾ ਮੁਖੀ ਹੈ ਤਾਂ ਸਾਡਾ ਭਾਰਤ ਦਾ ਜਿਹੜਾ ਪ੍ਰਧਾਨ ਮੰਤਰੀ ਹੈ, ਉਹ ਸਾਡੇ ਪੂਰੇ ਸਮਾਜ ਦਾ, ਭਾਰਤ ਦੇ ਰਾਜਾ ਹੈ। ਤੇ ਜੇਕਰ ਅਸੀਂ ਰਾਜੇ ਤੋਂ ਨਹੀਂ ਮੰਗਾਂਗੇ ਤਾਂ ਹੋਰ ਮੰਗਾਂਗੇ ਕੀਹਤੋਂ? ਰਹੀ ਗੱਲ ਕਿ ਜਦੋਂ ਸਾਡੇ ਇਸ ਪਾਰਟੀ ਹੋਂਦ ਦੇ ਵਿੱਚ ਆਈ, ਚੋਣਾਂ ਲੜੀਆਂ, ਸਰਕਾਰ ਬਣਾਈ, ਤਾਂ ਉਦੋਂ ਇਲੈਕਸ਼ਨਾਂ ਦੇ ਵਿੱਚ ਹੀ ਸਾਡੇ ਪ੍ਰਧਾਨ ਮੰਤਰੀ ਕਹਿੰਦਾ ਹੁੰਦਾ ਸੀਗਾ ਕਿ ਪਹਿਲੀ ਮੀਟਿੰਗ ਦੇ ਵਿੱਚ ਪਹਿਲੀ ਦਫਾ ਕਿਸਾਨਾਂ ਦਾ ਜਿਹੜਾ ਕਰਜ਼ਾ, ਉਹ ਕਰਜ਼ਾ ਮਾਫ ਕੀਤਾ ਜਾਊਗਾ।
ਠੀਕ ਹੈ ਜੀ।
ਔਰ ਪਹਿਲੀ ਮੀਟਿੰਗ ਦੇ ਵਿੱਚ, ਪਹਿਲੀ ਕੈਬਨਿਟ ਦੇ ਵਿੱਚ ਕਿਸਾਨਾਂ ਨੂੰ ਜਿਹੜਾ C2+ ਦੇ ਤਹਿਤ ਜਿਹੜਾ ਭਾਅ ਹੈ ਉਹ ਦਿੱਤਾ ਜਾਊਗਾ। ਉਹ ਗੱਲਾਂ ਕਿੱਥੇ ਗਈਆਂ? ਬਹੁਤ ਪਿੱਛੇ ਰਹਿ ਗਈਆਂ।
ਕਿਉਂਕਿ ਆਇਆਂ ਨੂੰ ਵੀ ਹੁਣ ਤਾਂ ਬਹੁਤ ਟਾਈਮ ਹੋ ਗਿਆ ਨਾ ਜੀ।
ਚਲੋ, ਉਹ ਪਿੱਛੇ ਰਹਿ ਗਈਆਂ ਤਾਂ ਅਸੀਂ, ਸਰਕਾਰ ਨੇ ਸਾਡੇ ਜਿਹੜੀ ਖੇਤੀ ਪੈਦਾ ਕਰਨ ਵਾਲੀ ਪੈਲੀ ਲੈਣ ਲਈ ਤਿੰਨ ਬਿੱਲ ਲਿਆਂਦੇ। ਅਸੀਂ ਮੋਰਚਾ ਲਾਇਆ, ਲੜੇ 13 ਮਹੀਨੇ, ਬਹੁਤ ਸਾਰੇ ਜੇ ਕਹਿਣਾ ਹੋਵੇ ਅਸੀਂ ਆਪਣੇ ਬੱਚੇ ਗਵਾਏ ਨੇ।
ਸਹੀ ਹੈ।
ਖਾਸ ਕਰਕੇ 850 ਦੇ ਆਸ-ਪਾਸ ਅਸੀਂ ਆਪਣੇ ਪਰਿਵਾਰਾਂ ਦੇ ਵਿੱਚੋਂ ਅਸੀਂ ਮੈਂਬਰ ਖੋਏ ਨੇ। ਔਰ ਕਿਸੇ ਨੇ ਮਾਤਾ ਖੋਈ ਹੈ, ਕਿਸੇ ਨੇ ਪਿਤਾ ਖੋਇਆ ਹੈ, ਕਿਸੇ ਭੈਣ ਨੇ ਆਪਣਾ ਪਤੀ ਖੋਇਆ ਹੈ ਤੇ ਕਿਸੇ ਨੇ ਬੇਟਾ ਖੋਇਆ ਹੈ। ਖਾਸ ਕਰਕੇ ਪੰਜਾਬ ਦੇ ਜੇ 750 ਪਰਿਵਾਰਾਂ ਨੇ ਮੈਂਬਰ ਖੋਏ ਨੇ, ਵੱਡਾ ਹਿੱਸਾ ਸਾਡਾ ਪੰਜਾਬ ਦਾ ਗਿਆ। ਤਾਂ ਅਸੀਂ ਬਿੱਲ ਭਾਵੇਂ ਵਾਪਸ ਕਰਾ ਲਏ, ਤਾਂ ਉਦੋਂ ਵੀ ਸਾਡੀ ਸਰਕਾਰ ਨੇ ਜਿਹੜੇ ਭਾਵੇਂ ਉਹ ਸਾਡੀ ਫਸਲ ਦੇ ਭਾਅ ਦਾ ਕਾਨੂੰਨ ਦੀ ਗੱਲ ਹੋਵੇ, ਭਾਵੇਂ ਸਾਡੇ ਜਿਹੜਾ 6 ਮਹੀਨਿਆਂ ਤੋਂ ਪਰਾਲੀ ਵਾਲਾ ਮਸਲਾ, ਇਸ ਜਿਹੜਾ ਪਰਾਲੀ ਨੂੰ, ਸਾਡੇ ਖੇਤੀ ਨੂੰ ਪ੍ਰਦੂਸ਼ਣ ਤੋਂ ਬਾਹਰ ਰੱਖਣ ਦੀ ਗੱਲ ਹੋਵੇ, ਤੇ ਭਾਵੇਂ ਸਾਡੇ ਉਹ ਜਿਹੜੇ ਬਿਜਲੀ ਦਾ ਬਿੱਲ, ਜਿਹੜਾ ਖੇਤੀ ਨੂੰ ਉਸ ਬਿਜਲੀ ਦੇ ਬਿੱਲ ਤੋਂ ਬਾਹਰ ਰੱਖਣ ਦੀ ਗੱਲ ਹੋਵੇ, ਤੇ ਭਾਵੇਂ ਲਖੀਮਪੁਰ ਖੀਰੀ ਹੈ ਜਿਹੜਾ ਸਾਡੇ ਕਿਸਾਨਾਂ ਦੇ ਬੱਚੇ ਆ ਜਿਹੜੇ ਗੱਡੀ ਨਾਲ ਦਰੜ ਕੇ ਮਾਰੇ, ਉਹਨਾਂ ਦੇ ਮੁਆਵਜ਼ੇ ਦੀ ਗੱਲ ਹੋਵੇ ਤੇ ਉਹਨੂੰ ਮੰਤਰੀ ਨੂੰ, ਮੰਤਰੀ ਦੇ ਬੇਟੇ ਨੂੰ ਜੇਲ੍ਹ ਭੇਜਣ ਦੀ ਗੱਲ ਹੋਵੇ। ਬਹੁਤ ਸਾਰੀਆਂ ਮੰਗਾਂ ਜਿਹੜੀਆਂ ਸਾਡੀ ਸਰਕਾਰ ਨੇ ਮੰਨੀਆਂ ਔਰ ਮੰਨ ਕੇ ਅਸੀਂ ਅੰਦੋਲਨ ਹੈ ਜਿਹੜਾ ਪੋਸਟਪੋਨ ਕਰਕੇ ਗਏ ਹਾਂ, ਸਮਾਪਤ ਨਹੀਂ ਕਰਕੇ ਗਏ। ਔਰ ਇਹ ਕਰਕੇ ਗਏ ਸੀ ਕਿ ਇਹ ਸਰਕਾਰ ਨੇ ਮੰਗਾਂ ਮੰਨੀਆਂ ਨਾ, ਇਹਨਾਂ ਨੂੰ ਲਾਗੂ ਕਰੂਗੀ। ਪਰ ਸਾਡੀ ਸਰਕਾਰ ਨੇ ਸਾਡੇ ਕਿਸਾਨਾਂ ਦੇ ਨਾਲ, ਸਾਡੇ ਕਿਸਾਨ ਜਮਾਤ ਦੇ ਨਾਲ ਵਿਸ਼ਵਾਸਘਾਤ ਕੀਤਾ ਹੈਗਾ ਔਰ ਵਿਸ਼ਵਾਸਘਾਤ ਕਰਕੇ ਅੱਜ ਫੇਰ ਸਾਨੂੰ ਜਿਹੜਾ ਸੜਕਾਂ ਤੇ ਆਉਣਾ ਪਿਆ ਉਹਨਾਂ ਮੰਗਾਂ ਨੂੰ ਜਿਹੜੀਆਂ ਮੰਨੀਆਂ ਹੋਈਆਂ ਨੂੰ ਲਾਗੂ ਕਰਾਉਣ ਵਾਸਤੇ। ਅਸੀਂ ਸਰਕਾਰ ਤੋਂ ਕੀ ਮੰਗਦੇ ਹਾਂ? ਸਾਡੀ ਸਰਕਾਰ ਨੇ ਮੰਗ ਮੰਨੀ ਹੋਈ ਆ, ਲਾਗੂ ਕਰਨੀ ਹੈ ਸਰਕਾਰ ਨੇ। ਲਾਗੂ ਕਰਨ ਦੇ ਵਿੱਚ ਸਰਕਾਰ ਭੱਜੀ ਹੋਈ ਹੈ। ਅੱਜ ਵੀ ਸਰਕਾਰ ਵਿਸ਼ਵਾਸਘਾਤ ਕਰ ਰਹੀ ਹੈ। ਇੱਕ ਪਾਸੇ ਸਰਕਾਰ ਗੱਲਬਾਤ ਦਾ ਸੱਦਾ ਦੇ ਰਹੀ ਹੈ ਔਰ ਦੂਜੇ ਪਾਸੇ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਨਹੀਂ, ਸਾਡੇ ਜਿਹੜੇ ਲੋਕਾਂ ਦੇ ਉੱਤੇ ਸਿੱਧੀਆਂ ਗੋਲੀਆਂ ਚਲਾ ਰਹੀ ਹੈਗੀ। ਆਹ ਹਾਲਤ ਦੇਖ ਰਹੇ ਹੋ, ਸੀਨ ਦੇਖ ਰਹੇ ਹੋ ਤੁਸੀਂ। ਇਹੋ ਜਿਹੀ ਸਰਕਾਰ ਅਸੀਂ ਕਦੇ ਨਹੀਂ ਦੇਖੀ ਜਿੱਦਾਂ ਦਾ ਸਾਡਾ, ਮੇਰਾ ਖਿਆਲ ਹੈ, ਜਿਹੜਾ ਦੇਸ਼ ਆਜ਼ਾਦ ਹੋਇਆ।
ਹਾਂਜੀ, ਨਹੀਂ, ਗੱਲ ਉਹੀ ਹੈ ਨਾ, ਇੱਕ ਪਾਸੇ ਤਾਂ 21 ਤਰੀਕ ਨੂੰ ਕੀ ਹੋ ਰਿਹਾ, ਮੀਟਿੰਗ ਹੋ ਰਹੀ ਆ ਕਿਸਾਨ ਆਗੂਆਂ ਤੇ ਸਰਕਾਰ ਦੇ ਅਹੁਦੇਦਾਰਾਂ ਦੇ ਵਿਚਾਲੇ, ਦੂਜੇ ਪਾਸੇ ਸਰਕਾਰ ਦੇ